ਉਹ ਤੁਰਜਾ ਤੁਰਜਾ, ਸਰਕਾਰੀ ਮਾਲ ਘਰੇ ਅੱਜ ਹੀ ਲਵਾਇਆ, ਵੇਚ ਕੇ ਕਿਤੇ ਤੇਰੇ ਤੇ ਨਾ ਲਾਉਣਾ ਪਵੇ ਮੈਨੂੰ।
ਇਹਨੇ ਕਿਹੜਾ ਸਰਕਾਰੀ ਮਾਲ ਲਵਾ ਲਿਆ? ਬਹੁਤ ਲਹੂ ਪੀਤਾ ਇਹਨੇ। ਪੁਲਿਸ ਨੂੰ ਦੱਸਦਾ, ਫੇਰ ਬਣਾਉਣਗੇ ਬੰਦਾ। ਆ ਜਾ ਜਨਾਬ ਅੰਦਰ। ਸਤਿ ਸ੍ਰੀ ਅਕਾਲ ਜੀ।
ਓਏ ਸਿੱਧਾ ਹੀ ਲੰਘਿਆ। ਹਾਂ, ਦੱਸ ਕੀ ਕੰਮ ਆ?
ਜਨਾਬ, ਸਾਡੇ ਪਿੰਡ ਵਾਲਾ ਆਕਾਸ਼ ਪਤਾ ਨਹੀਂ ਘਰੇ ਕਿਹੜਾ 2 ਨੰਬਰ ਦਾ ਮਾਲ ਲਵਾਈ ਬੈਠਾ ਸਰਕਾਰੀ।
2 ਨੰਬਰ ਦਾ ਸਮਾਨ?
ਹਾਂ, ਉਹ ਹਰੇਕ ਨੂੰ ਕਹਿ ਦਿੰਦਾ ਗਾ ਵੀ ਵੇਚ ਕੇ ਕਿਤੇ ਤੇਰੇ ਨਾਲ ਲਾਉਣਾ ਪੈ ਜੇ। ਇਦੋਂ ਪਹਿਲਾਂ ਉਹ ਸਰਕਾਰੀ ਮਾਲ ਵੇਚ ਕੇ ਉਹਦੀ ਦੁਰਵਰਤੋਂ ਕਰੇ, ਤੁਸੀਂ ਉਹ ਤੇ ਛਾਪਾ ਮਾਰੋ ਜੀ ਜਾ ਕੇ।
ਪੱਕੀ ਗੱਲ ਹੈ?
ਹਾਂਜੀ।
ਚੱਲ, ਇਹੋ ਜਿਹੇ ਸੱਜਣਾ ਦੀ ਤਾਂ ਮੈਨੂੰ ਭਾਲ ਹੈ। ਮੈਂ ਤਾਂ ਕੁੱਟ ਕੁੱਟ ਪਸ਼ੂ ਸਿੱਧੇ ਕਰ ਦੇਣੇ, ਬੰਦੇ ਕੀ ਚੀਜ਼ ਆ ਮੇਰੇ ਕੋਲ।
ਰੁਕ ਰੁਕੋ ਜੀ ਜਨਾਬ, ਆਹੀ ਘਰ ਆ।
ਚੱਲ ਆ ਜਾ ਕਰਾਂ।
ਨਹੀਂ ਜੀ, ਮੈਂ ਨਹੀਂ ਜਾਂਦਾ ਜੀ, ਸਾਡਾ ਗਵਾਂਢ ਮੱਥੇ ਦਾ ਕੰਮ ਆ, ਮੁੜ ਕੇ ਕਈ ਗਲਤ ਹੋ ਜਾਣਾ।
ਉੱਥੇ ਖੜ ਕੇ ਤਮਾਸ਼ਾ ਵੇਖ ਫਿਰ ਤੂੰ।
ਉਹ ਕੀ ਗੱਲ ਹੋ ਗਈ ਜਨਾਬ?
ਤੂੰ ਗੁੰਮਰਾਹ ਕਰਦਾ ਲੋਕਾਂ ਨੂੰ। ਤੇਰੇ ਕੋਲੇ ਕਿਹੜਾ ਸਰਕਾਰੀ ਮਾਲ ਆ ਓਏ?
ਮੇਰੇ ਕੋਲ ਤਾਂ ਕੋਈ ਮਾਲ ਨਹੀਂ ਆਈ ਸਰਕਾਰੀ।
ਮਾਲ ਕਿਉਂ ਨਹੀਂ? ਤੂੰ ਜਿੰਦਰ ਨੂੰ ਧਮਕੀ ਨਹੀਂ ਦਿੱਤੀ, ਮੇਰੇ ਕੋਲੇ ਸਰਕਾਰੀ ਮਾਲ ਆ, ਤੈਨੂੰ ਐ ਕਰ ਦੂੰ, ਉਹ ਕਰ ਦੂੰ? ਦੱਸ ਕਿੱਥੇ ਆ ਤੇਰੇ ਕੋਲੇ ਸਰਕਾਰੀ?
ਅੱਛਾ, ਜਿਹੜੀ ਜਿੰਦਰ ਨੂੰ ਧਮਕੀ ਦਿੱਤੀ ਸੀ?
ਹਾਂ ਹਾਂ ਹਾਂ।
ਉਹ ਤਾਂ ਮਾਲ ਇਹ ਪਿਆ, ਉਹ ਨਾ ਟੇਢਾ ਝਾਕਦਾ ਸੀ, ਇਹ ਵੇਚ ਕੇ ਮੈਂ ਉਹ ਤੇ ਲਾਉਣਾ ਸੀਗਾ।
ਇਹ ਕੀ ਹੈ?
ਇਹ ਡੀਪੂ ਵਾਲੀ ਸਰਕਾਰੀ ਕਣਕ ਆ ਜੀ। ਊਂ ਹੀ ਗਰੀਬ ਕੁੱਟਤਾ ਜੀ।
ਉਹ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨੀ। ਬਣਾਉਣਾ ਉਹਨੂੰ ਮੈਂ ਪਾਊ ਜਾ ਕੇ।
ਜਨਾਬ, ਬਣਾ ਤਾ ਜੀ ਫਿਰ ਵੱਧਰੀ।
ਉਹ ਤੂੰ ਆ ਬੈਠਾ ਝੂਠੀਆਂ ਖਬਰਾਂ ਦੇ ਨਾਲ, ਫੜ ਜਾ ਕਰ।